ਇਦਾਂ ਦੇ ਬਹੁਤ ਸਾਰੇ ਲੋਕ ਜਾਂ ਇਨਫਲੂਐਂਸਰਸ ਤੁਸੀਂ ਦੇਖੇ ਹੋਣਗੇ ਜਿਹੜੇ ਤੁਹਾਨੂੰ ਹਰ ਗੱਲ ਤੇ ਇਨਵੈਸਟਮੈਂਟ ਜਾਂ ਫਿਰ S I P ਕਰਨ ਨੂੰ ਕਹਿੰਦੇ ਆ, ਪਰ ਇਹਦੇ ਵਿੱਚ ਕੁਝ ਗਲਤ ਨਹੀਂ ਹੈ। ਦੇਖਿਆ ਜਾਵੇ ਤਾਂ ਜੇ ਕੋਈ ਫਾਈਨੈਂਸ਼ੀਅਲ ਲਿਟਰੇਸੀ ਪ੍ਰਮੋਟ ਕਰ ਰਿਹਾ ਹੈ ਤਾਂ ਮੇਰੇ ਖਿਆਲ ਨਾਲ ਕੋਈ ਚੰਗਾ ਹੀ ਕਰ ਰਿਹਾ। ਸਾਡੀ ਵੀ bekifaayati ਦੇ ਵਿੱਚ ਇਹੀ ਕੋਸ਼ਿਸ਼ ਰਹਿੰਦੀ ਹੈ, ਪਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਕੋਈ ਮਿਸਇਨਫਾਰਮ ਕਰਦਾ ਤੇ ਤੁਸੀਂ ਇਦਾਂ ਦੇ ਲੋਕਾਂ ਤੋਂ ਇਨਫਲੂਐਂਸ ਹੋ ਜਾਂਦੇ ਹੋ। S I P ਨੂੰ ਇਦਾਂ ਪ੍ਰਮੋਟ ਕੀਤਾ ਗਿਆ ਹੈ ਵੀ ਜਿਵੇਂ ਹਰ ਸਮੱਸਿਆ ਦਾ ਹੱਲ S I P ਹੈ, ਹਰ ਰੋਗ ਦਾ ਇਲਾਜ S I P ਹੈ, S I P ਤੋਂ ਉੱਪਰ ਕੁਝ ਹੈ ਹੀ ਨਹੀਂ। ਬਟ ਕੀ ਤੁਹਾਨੂੰ ਪਤਾ ਵੀ ਉਹਦੇ ਵਿੱਚ ਵੀ ਕਾਫੀ ਨੁਐਂਸਸ ਹੈ? Not all type of S I Ps are good, and we have a data to prove this. In this video, I'll tell you five lesser known facts which have been hidden from you. ਪਹਿਲਾ ਪੁਆਇੰਟ ਹੈ, S I Ps are dumb in nature. ਹੁਣ ਮੰਨ ਲਓ ਜਿਹੜੀ ਤੁਹਾਡੀ S I P ਹੈ, ਉਹ ਇੱਕ ਤਰੀਕ ਤੇ ਫਿਕਸਡ ਹੈ, ਇੱਕ ਤਰੀਕ ਨੂੰ ਤੁਹਾਡਾ ਪੈਸਾ ਆਟੋਮੈਟਿਕਲੀ ਇਨਵੈਸਟ ਹੋ ਜਾਏਗਾ। ਹੁਣ ਉਸ ਤੋਂ ਤਿੰਨ ਦਿਨ ਬਾਅਦ ਮਾਰਕੀਟ ਦਸ ਪਰਸੈਂਟ ਦੇ ਹਿਸਾਬ ਨਾਲ ਕ੍ਰੈਸ਼ ਹੋ ਜਾਂਦੀ ਹੈ। ਹੁਣ ਕਾਮਨ ਸੈਂਸ ਤਾਂ ਇਹ ਕਹਿੰਦੀ ਹੈ ਵੀ ਇਹ ਜਿਹੜਾ ਟੈਂਪਰੇਰੀ ਕ੍ਰੈਸ਼ ਹੈ, ਇਹਦੇ ਵਿੱਚ ਇਨਵੈਸਟ ਕਰਕੇ ਫਾਇਦਾ ਚੱਕਣਾ ਚਾਹੀਦਾ, ਬਟ ਤੁਸੀਂ ਕੁਝ ਕਰ ਹੀ ਨਹੀਂ ਪਾਓਗੇ ਕਿਉਂਕਿ ਤੁਹਾਡੀ ਤਾਂ S I P ਡੰਮ ਹੈ। S I P ਦੇ ਵਿੱਚ ਨਾ ਕੋਈ ਇਨਬਿਲਟ ਇੰਟੈਲੀਜੈਂਸ ਨਹੀਂ ਹੁੰਦਾ ਜਿਹੜਾ ਮਾਰਕੀਟ ਦੇ ਜਿਹੜੇ ਟੈਂਪਰੇਰੀ ਡਾਊਨਟਰਨਸ ਨੇ, ਇਹਨਾਂ ਦਾ ਫਾਇਦਾ ਚੱਕ ਸਕੇ। ਇਸ ਲਈ ਮਾਰਕੀਟ ਜਿੰਨਾ ਗਰੋ ਹੁੰਦਾ ਨਾ, S I P ਕਦੇ ਵੀ ਓਨਾ ਗਰੋ ਹੋ ਹੀ ਨਹੀਂ ਪਾਉਂਦਾ। ਬਟ ਥੈਂਕਫੁਲੀ ਇਹਦਾ ਵੀ ਸੋਲੂਸ਼ਨ ਹੈ। ਇਹਨੂੰ ਕਹਿੰਦੇ ਸਮਾਰਟ S I P ਜਾਂ ਫਿਰ booster S I P. I'm sure ਇਹ ਤੁਹਾਨੂੰ ਕਿਸੇ ਇਨਫਲੂਐਂਸਰ ਜਾਂ ਫਿਰ ਕਿਸੇ ਨੇ ਨਹੀਂ ਦੱਸਿਆ ਹੋਵੇਗਾ, ਬਟ ਮੈਂ ਥੋੜਾ ਜਿਹਾ ਬਰੀਫਲੀ ਐਕਸਪਲੇਨ ਕਰ ਦਿੰਦਾ। ਇਹਦੇ ਵਿੱਚ ਹੁੰਦਾ ਕੀ ਹੈ ਵੀ ਜਦੋਂ ਤੁਹਾਡੇ ਅਕਾਊਂਟ 'ਚੋਂ ਪੈਸਾ ਕੱਟਦਾ ਤਾਂ ਉਹ ਸਭ ਤੋਂ ਪਹਿਲਾਂ ਇੱਕ that fund ਦੇ ਵਿੱਚ ਇਨਵੈਸਟ ਹੁੰਦਾ ਹੈ। ਉਸ ਤੋਂ ਬਾਅਦ A M Cs ਦਾ ਆਪਣਾ ਇੱਕ ਐਲਗੋਰਿਦਮ ਹੁੰਦਾ ਹੈ ਜੋ ਇਹ ਦੱਸਦਾ ਵੀ ਮਾਰਕੀਟ ਟੈਂਪਰੇਰੀਲੀ ਡਾਊਨ ਤੇ ਹੈ ਜਾਂ ਫਿਰ ਬਾਟਮ ਤੇ ਹੈ। ਫਾਰਮੂਲਾ ਹਿਸਾਬ ਨਾਲ ਜੇਕਰ ਮਾਰਕੀਟ ਡਾਊਨ ਤੇ ਹੈ ਤਾਂ ਫਿਰ ਤੁਹਾਡਾ ਜਿਹੜਾ ਪੈਸਾ ਇਕੁਇਟੀ ਫੰਡਸ ਦੇ ਵਿੱਚ ਇਨਵੈਸਟ ਕੀਤਾ ਜਾਂਦਾ ਹੈ, ਤੇ ਜੇਕਰ ਮਾਰਕੀਟ ਟੌਪ ਤੇ ਹੈ ਤਾਂ ਉਹ ਮਾਰਕੀਟ ਦੇ ਕਰੈਕਟ ਹੋਣ ਦਾ ਥੋੜਾ ਜਿਹਾ ਵੇਟ ਕਰਦਾ ਹੈ। ਹੁਣ ਇਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਜਿਹੜੇ ਰਿਟਰਨਸ ਨੇ, ਉਹ ਦੋ ਤਿੰਨ ਪਰਸੈਂਟ ਬੈਟਰ ਹੋ ਜਾਂਦੇ ਇੱਕ ਨਾਰਮਲ S I P ਤੋਂ। ਹੁਣ ਵੈਸੇ ਤਾਂ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਕਾਫੀ ਬਰੀਫ ਦੇ ਵਿੱਚ ਦੱਸਤੀਆਂ, ਪਰ ਅਸਲ ਦੇ ਵਿੱਚ ਇਹ ਸਿਸਟਮ ਥੋੜਾ ਜਿਹਾ ਕੰਪਲਿਕੇਟਡ ਹੁੰਦਾ ਹੈ ਤੇ ਸਪੈਸ਼ਲ S I Ps ਕਾਫੀ ਸਾਰੀਆਂ A M Cs ਜਿਵੇਂ ਕਿ I C I C I, Kotak ਵਗੈਰਾ ਪ੍ਰੋਵਾਈਡ ਕਰਦੀਆਂ ਨੇ। ਹੁਣ ਮੈਜੋਰਿਟੀ ਆਫ the influencers ਤੁਹਾਨੂੰ ਇਹ ਵੀ ਫੈਡ ਕਰ ਰਹੇ ਆ ਵੀ direct funds are much better than regular funds. Direct funds ਦੇ ਵਿੱਚ ਹੁੰਦਾ ਕੀ ਹੈ ਕਿ ਤੁਸੀਂ ਡਾਇਰੈਕਟ A M C ਜਿਵੇਂ ਕਿ H D F C, Nippon ਵਗੈਰਾ ਖਰੀਦਦੇ ਹੋ ਵਾਇਆ ਜ਼ੀਰੋ ਕਮਿਸ਼ਨ ਪਲੇਟਫਾਰਮਸ, ਤੇ ਰੈਗੂਲਰ ਫੰਡਸ ਦੇ ਵਿੱਚ ਤੁਸੀਂ ਕਿਸੇ ਬ੍ਰੋਕਰ ਜਾਂ ਫਿਰ ਇੰਟਰਮੀਡੀਏਟ ਦੇ ਥਰੂ ਖਰੀਦਦੇ ਹੋ। ਹੁਣ ਕਿਉਂਕਿ ਇੱਥੇ ਕੋਈ ਇੰਟਰਮੀਡੀਏਟਰੀ ਜਾਂ ਫਿਰ ਬ੍ਰੋਕਰ ਇਨਵੋਲਵ ਹੁੰਦਾ ਹੈ, ਤਾਂ ਫਿਰ ਇਹਦਾ ਜਿਹੜਾ ਕਾਸਟ ਹੈ, ਮਤਲਬ ਕਿ ਐਕਸਪੈਂਸ ਰੇਸ਼ੋ, ਥੋੜਾ ਜ਼ਿਆਦਾ ਹੁੰਦਾ ਹੈ, ਜਿਹੜਾ ਡਿਫਰੈਂਸ ਆਫ ਬਿਟਵੀਨ ਪੁਆਇੰਟ ਪੰਜ ਤੋਂ ਪੁਆਇੰਟ ਸੱਤ ਪਰਸੈਂਟ ਦੇ ਕਰੀਬ ਹੁੰਦਾ ਹੈ। ਹੁਣ ਪਿਛਲੇ ਚਾਰ ਪੰਜ ਸਾਲਾਂ ਦੀ ਗੱਲ ਕਰਾਂ ਤਾਂ ਸਾਰੇ ਇਨਫਲੂਐਂਸਰਸ ਇਹੀ ਕਹਿ ਰਹੇ ਕਿ ਰੈਗੂਲਰ ਫੰਡਸ ਤਾਂ ਬੜੇ ਬੇਕਾਰ ਨੇ, ਜੇਕਰ ਤੁਸੀਂ ਰੈਗੂਲਰ ਫੰਡਸ ਦੇ ਵਿੱਚ ਇਨਵੈਸਟ ਕਰ ਰਹੇ ਹੋ ਤਾਂ ਤੁਹਾਡਾ ਨੁਕਸਾਨ ਹੀ ਹੋ ਰਿਹਾ ਹੈ, ਤੁਹਾਨੂੰ ਡਾਇਰੈਕਟ ਫੰਡਸ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਹੈ। ਪਰ ਮੈਂ ਤੁਹਾਨੂੰ ਦੱਸ ਦਿਆਂ ਵੀ ਲੇਟੈਸਟ ਰਿਪੋਰਟ ਦੇ ਅਕੋਰਡਿੰਗ ਜਿਹੜੇ ਡਾਇਰੈਕਟ ਇਨਵੈਸਟਰਸ ਨੇ, ਉਹ ਆਪਣੀਆਂ S I Ps ਦੋ ਪੁਆਇੰਟ ਛੇ ਪਰਸੈਂਟ ਫਾਸਟਰ ਕਲੋਜ਼ ਕਰ ਰਹੇ ਹੈ as compare to regular investors. ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਵੀ ਅੱਧੇ ਪਰਸੈਂਟ ਕਮਿਸ਼ਨ ਨਾਲ ਕਿਹੜਾ ਫਰਕ ਪੈਂਦਾ, ਇਹ ਤਾਂ ਇੰਨਾ ਜ਼ਿਆਦਾ ਹੈ ਹੀ ਨਹੀਂ। ਇਹ ਜਿਹੜੇ ਦੋਨੋਂ ਫੰਡਸ ਨੇ ਨਾ, ਇਹਨਾਂ ਦਾ ਆਪਣਾ ਆਪਣਾ ਮਕਸਦ ਹੁੰਦਾ ਹੈ। ਜੇਕਰ ਤੁਸੀਂ ਇੱਕ ਪ੍ਰੋ ਇਨਵੈਸਟਰ ਹੋ, ਤੁਹਾਨੂੰ ਤੁਸੀਂ ਮਾਰਕੀਟ ਨੂੰ ਐਕਟਿਵਲੀ ਤੇ ਰੈਗੂਲਰਲੀ ਟਰੈਕ ਕਰਦੇ ਹੋ, ਤਾਂ ਡੈਫੀਨੇਟਲੀ ਤੁਸੀਂ ਡਾਇਰੈਕਟ ਫੰਡਸ ਦੇ ਨਾਲ ਜਾ ਸਕਦੇ ਹੋ। ਬਟ ਜੇਕਰ ਤੁਹਾਨੂੰ ਮਾਰਕੀਟ ਦਾ ਓਨਾ ਨਹੀਂ ਪਤਾ ਤੇ ਤੁਹਾਡੇ ਕੋਲੇ ਹਰ ਮਹੀਨੇ ਚਾਲੀ ਪੰਜਾਹ ਹਜ਼ਾਰ ਰੁਪਏ ਬਚ ਜਾਂਦਾ ਇਨਵੈਸਟ ਕਰਨ ਦੇ ਲਈ, ਤਾਂ ਬੈਟਰ ਹੈ ਕਿ ਕਿਸੇ ਐਡਵਾਈਜ਼ਰ ਦੇ ਨਾਲ ਹੀ ਜਾਓ।
ਐਡਵਾਈਜ਼ਰ ਦਾ ਕੰਮ ਹੁੰਦਾ ਤੁਹਾਨੂੰ ਗਾਈਡ ਕਰਨਾ, ਤੁਹਾਡੇ ਜਿਹੜਾ ਪੋਰਟਫੋਲੀਓ ਨੂੰ ਰੀਬੈਲੈਂਸ ਕਰਨਾ, ਤੁਹਾਨੂੰ ਮਾਰਕੀਟ ਦੇ ਵਿੱਚ ਇਨਵੈਸਟਡ ਰੱਖਣਾ, ਕਿਉਂਕਿ ਜਿੰਨਾ ਜ਼ਿਆਦਾ ਟਾਈਮ ਤੁਸੀਂ ਮਾਰਕੀਟ ਦੇ ਵਿੱਚ ਇਨਵੈਸਟਡ ਰਹੋਗੇ, ਉਨੀ ਤੁਹਾਡੇ ਵਧੀਆ ਰਿਟਰਨਸ ਆਉਣ ਦੀ ਜਿਹੜੀ ਪ੍ਰੋਬੇਬਿਲਿਟੀ ਆ, ਉਹ ਵੱਧ ਜਾਂਦੀ ਹੈ। ਸ਼ਾਰਟ ਟਰਮ ਦੇ ਵਿੱਚ ਜਿਹੜਾ ਇਕੁਇਟੀ ਮਾਰਕੀਟ ਆ, ਉਹ ਥੋੜਾ ਜਿਹਾ ਰਿਸਕੀ ਹੋ ਸਕਦਾ, ਬਟ ਲੌਂਗ ਟਰਮ ਦੇ ਵਿੱਚ ਜਾ ਕੇ ਇਹ ਰਿਸਕ ਕਾਫੀ ਘਟ ਜਾਂਦਾ ਹੈ। ਪਰ ਇਹ ਚੀਜ਼ਾਂ ਸ਼ਾਇਦ ਤੁਹਾਨੂੰ ਹੁਣ ਕੋਈ ਨਹੀਂ ਦੱਸੇਗਾ। ਮੈਂ ਬਾਰਾਂ ਸਾਲ ਪਹਿਲਾਂ ਇਨਵੈਸਟ ਕਰਨਾ ਸ਼ੁਰੂ ਕੀਤਾ ਸੀ ਤੇ ਮੈਂ ਵੀ ਆਪਣੀ ਇਨਵੈਸਟਮੈਂਟ ਇੱਕ ਐਡਵਾਈਜ਼ਰ ਦੇ ਥਰੂ ਹੀ ਸ਼ੁਰੂ ਕੀਤੀ ਸੀ। ਅੱਜ ਜਦੋਂ ਹੁਣ ਕੰਟੈਂਟ ਬਣਾਉਣ ਦੀ ਗੱਲ ਆਉਂਦੀ ਹੈ ਤਾਂ ਥੋੜਾ ਜਿਹਾ ਸਮਝ ਆਇਆ, ਨਹੀਂ ਇਸ ਤੋਂ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਮੈਂ ਤਾਂ ਬੇਵਕੂਫ ਹੀ ਹਾਂ, ਲੋਕ ਕਹਿੰਦੇ ਆ ਰੈਗੂਲਰ ਫੰਡ 'ਚ ਇਨਵੈਸਟ ਨਹੀਂ ਕਰਨਾ ਚਾਹੀਦਾ ਤੇ ਮੈਂ ਕਰੀ ਜਾਂਦਾ। ਬਟ ਹੁਣ ਜਦੋਂ ਪਤਾ ਲੱਗਦਾ ਨਾ, ਚੀਜ਼ਾਂ ਸਮਝ ਆਈਆਂ ਨੇ, ਤੇ ਇਹ ਲੱਗਦਾ ਵੀ ਐਡਵਾਈਜ਼ਰ ਦੇ ਥਰੂ ਹੀ ਸਹੀ, ਬਟ ਉਸ ਐਡਵਾਈਜ਼ਰ ਨੇ ਐਟਲੀਸਟ ਮੇਰੀ ਇਨਵੈਸਟਮੈਂਟ ਸ਼ੁਰੂ ਤਾਂ ਕਰਵਾਈ। ਖੁਦ ਹੁੰਦਾ ਤਾਂ ਸ਼ਾਇਦ ਮੈਂ ਇਨਵੈਸਟਮੈਂਟ ਸ਼ੁਰੂ ਹੀ ਨਾ ਕਰਦਾ ਜਾਂ ਫਿਰ ਪੰਜ ਛੇ ਸਾਲ ਬਾਅਦ ਕਰਦਾ ਤਾਂ ਮੈਂ ਕੰਪਾਊਂਡਿੰਗ ਮਿਸ ਕਰ ਦਿੰਦਾ। ਪਰ ਹਾਂ, ਜੇਕਰ ਤੁਹਾਡਾ ਏਜੰਟ ਥੋੜਾ ਯੂਜ਼ਲੈਸ ਹੈ, ਤੁਹਾਡੇ ਪੋਰਟਫੋਲੀਓ ਨੂੰ ਰੀਬੈਲੈਂਸ ਹੀ ਨਾ ਕਰੇ, ਤੁਹਾਡੇ ਨਾਲ ਗੱਲ ਹੀ ਨਾ ਕਰੇ, ਤਾਂ ਫਿਰ ਉਹਨੂੰ ਹਟਾ ਦੇਣਾ ਹੀ ਵਧੀਆ ਹੈ। ਪਰ ਜੇਕਰ ਤੁਹਾਡੇ ਕੋਲ ਟਾਈਮ ਤੇ ਐਨਰਜੀ ਨਹੀਂ ਹੈ ਤੇ ਇਨਵੈਸਟ ਕਰਨਾ ਚਾਹੁੰਦੇ ਹੋ, ਤਾਂ always go with an advisor or an expert. ਤੇ ਜਿਹੜੇ ਆਹ ਇਨਫਲੂਐਂਸਰ ਕਹਿੰਦੇ ਆ ਨਾ ਵੀ ਡਾਇਰੈਕਟ ਫੰਡਸ ਹੀ ਬੈਟਰ ਹੁੰਦੇ ਆ, ਰੈਗੂਲਰ ਫੰਡਸ ਦੇ ਵਿੱਚ ਇਨਵੈਸਟ ਨਹੀਂ ਕਰਨਾ ਚਾਹੀਦਾ, ਪਲੀਜ਼ ਇਹਨਾਂ ਦੀ ਨਾ ਸੁਣਿਓ, ਕਿਉਂਕਿ ਹਰ ਇੱਕ ਟਾਈਪ ਦੀ ਜਿਹੜੀ ਇਨਵੈਸਟਮੈਂਟ ਆ, ਉਹਦਾ ਇੱਕ ਆਬਜੈਕਟਿਵ ਹੁੰਦਾ ਹੈ। ਇੱਕ ਹੀ ਸਾਈਜ਼ ਦੀ ਟੀ-ਸ਼ਰਟ ਸਾਰਿਆਂ ਨੂੰ ਨਹੀਂ ਆ ਸਕਦੀ। ਹੁਣ ਤੀਸਰਾ ਪੁਆਇੰਟ ਆਉਂਦਾ ਹੈ ਵੀ S I P ਤੁਹਾਡੇ ਪੋਰਟਫੋਲੀਓ ਨੂੰ ਕੁਝ ਨਹੀਂ ਕਰ ਪਾਏਗੀ ਜੇਕਰ ਤੁਸੀਂ ਰੋਂਗ ਫੰਡਸ ਪਿਕ ਕਰ ਰਹੇ ਹੋ। ਮੈਂ ਤੁਹਾਨੂੰ ਇੱਕ ਡਾਟਾ ਦਿਖਾਉਣਾ ਚਾਹੁੰਦਾ। ਇਹ ਪਿਛਲੇ ਪੰਦਰਾਂ ਸਾਲ ਦਾ ਡਾਟਾ ਹੈ ਤੇ ਇਹਦੇ ਵਿੱਚ ਉਹ ਫੰਡਸ ਨੇ ਜਿਹੜੇ ਵਰਸਟ ਪਰਫਾਰਮ ਕੀਤਾ। ਇਸ ਤੋਂ ਬਾਅਦ ਮੈਂ ਤੁਹਾਨੂੰ ਉਹ ਫੰਡਸ ਵੀ ਦਿਖਾਉਣਾ ਚਾਹੁੰਦਾ ਜਿਹੜੇ ਪਿਛਲੇ ਪੰਦਰਾਂ ਸਾਲ ਦੇ ਬੈਸਟ ਪਰਫਾਰਮਿੰਗ ਫੰਡਸ ਨੇ। ਹੁਣ ਇਹ ਤਾਂ ਹਰ ਕੋਈ ਕਹਿ ਰਿਹਾ ਹੈ ਵੀ S I P ਕਰ ਲਓ, ਪਰ ਇਹ ਕੋਈ ਨਹੀਂ ਦੱਸ ਰਿਹਾ ਵੀ S I P ਕਰਨੀ ਕਿੱਥੇ ਚਾਹੀਦੀ ਹੈ। ਕੁਝ ਲੋਕ ਹੁੰਦੇ ਜਿਹੜੇ ਪਾਸਟ ਪਰਫਾਰਮੈਂਸ ਦੇਖ ਕੇ ਤੁਹਾਨੂੰ ਫੰਡ ਸੁਜੈਸਟ ਕਰ ਦਿੰਦੇ ਆ, ਬਟ ਇਸ ਚੀਜ਼ ਦੀ ਹਾਈ ਪ੍ਰੋਬੇਬਿਲਿਟੀ ਹੈ ਵੀ ਅੱਜ ਜਿਹੜਾ ਫੰਡ ਵਧੀਆ ਪਰਫਾਰਮ ਕਰ ਰਿਹਾ, ਹੋ ਸਕਦਾ ਉਹ ਫਿਊਚਰ ਦੇ ਵਿੱਚ ਨਾ ਕਰੇ। ਇਸ ਲਈ ਇਨਵੈਸਟ ਕਰਦੇ ਟਾਈਮ, ਸਪੈਸ਼ਲੀ S I P ਕਰਦੇ ਟਾਈਮ, ਤੁਹਾਨੂੰ ਉਹਨਾਂ ਦੇ ਰਿਸਕ ਪੈਰਾਮੀਟਰ ਜਿਵੇਂ ਕਿ alpha, beta, standard deviation, down market capture ratio, ਇਹ ਸਾਰਾ ਕੁਝ ਐਨਾਲਾਈਜ਼ ਕਰਨਾ ਬਹੁਤ ਇੰਪੋਰਟੈਂਟ ਹੈ। ਚਲੋ ਮੰਨ ਕੇ ਚੱਲਦੇ ਹਾਂ ਵੀ ਇਹ ਸਾਰੇ ਪੈਰਾਮੀਟਰ ਵੀ ਤੁਸੀਂ ਐਨਾਲਾਈਜ਼ ਕਰ ਲਏ, S I P ਵੀ ਸਹੀ ਤਰੀਕੇ ਨਾਲ, ਫੰਡਸ ਵੀ ਸਹੀ ਚੂਜ਼ ਕਰ ਲਏ ਤੇ S I P smart ਵੀ ਬਣਾ ਲਈ, ਬਟ ਸਟਿਲ ਇਸ ਚੀਜ਼ ਦੇ ਹਾਈ ਚਾਂਸਸ ਨੇ ਕਿ ਅਗਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਤੁਸੀਂ ਅਮੀਰ ਨਾ ਬਣ ਪਾਓ, ਕਿਉਂਕਿ ਤੁਹਾਡੇ ਗੋਲਸ ਹੀ ਸਹੀ ਨਹੀਂ ਹੈ। ਸੌਖੇ ਸ਼ਬਦਾਂ 'ਚ ਕਹਾਂ, ਤੁਸੀਂ ਇਨਫਲੇਸ਼ਨ ਨੂੰ ਤਾਂ ਆਪਣੇ ਅਕਾਊਂਟ 'ਚ ਲੈ ਕੇ ਨਹੀਂ ਆਏ। ਹੁਣ ਇਹ ਵਾਲੀ ਕੈਲਕੂਲੇਸ਼ਨ ਨਾ ਤੁਸੀਂ ਬਹੁਤ ਵਾਰ ਦੇਖੀ ਹੋਏਗੀ ਕਿ ਪੰਦਰਾਂ ਹਜ਼ਾਰ ਇਨਵੈਸਟ ਕਰਕੇ ਅਗਲੇ ਵੀਹ ਸਾਲਾਂ ਦੇ ਵਿੱਚ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਤੁਹਾਡੇ ਕੋਲੇ ਡੇਢ ਕਰੋੜ ਦਾ ਕਾਰਪਸ ਬਣ ਜਾਏਗਾ। ਹੁਣ ਇਹ ਡੇਢ ਕਰੋੜ ਹੈ ਨਾ ਜਿਹੜਾ, ਇਹ ਅੱਜ ਸੁਣਨ ਦੇ ਵਿੱਚ ਵਧੀਆ ਲੱਗ ਰਿਹਾ ਹੈ, ਵੀਹ ਸਾਲ ਬਾਅਦ ਨਹੀਂ ਲੱਗੇਗਾ, ਕਿਉਂਕਿ ਜੇਕਰ ਛੇ ਪਰਸੈਂਟ ਇਨਫਲੇਸ਼ਨ ਵੀ ਅਸੀਂ ਮੰਨ ਕੇ ਚੱਲਦੇ ਹਾਂ ਨਾ, ਤਾਂ ਵੀਹ ਸਾਲ ਬਾਅਦ ਇਹ ਜਿਹੜਾ ਡੇਢ ਕਰੋੜ ਹੈ, ਇਹ ਅੱਜ ਦੇ ਛਿਆਲੀ ਲੱਖ ਦੇ ਬਰਾਬਰ ਹੀ ਰਹਿ ਜਾਏਗਾ। ਤੇ ਇਸ ਤੋਂ ਉੱਪਰ ਜੇਕਰ ਸੱਤ ਪਰਸੈਂਟ ਦੀ ਇਨਫਲੇਸ਼ਨ ਮੰਨ ਕੇ ਚੱਲੀਏ ਤਾਂ ਅਠੱਤੀ ਲੱਖ ਹੀ ਰਹਿ ਜਾਊਗਾ। ਹੁਣ ਤੁਸੀਂ ਦੱਸੋ ਕਿ ਚਾਲੀ ਪੰਤਾਲੀ ਲੱਖ ਬਹੁਤ ਹੈ ਤੁਹਾਡੇ ਲਈ ਕਿ ਸਾਨੂੰ ਕੁਝ ਬੈਟਰ ਪਲਾਨ ਨਹੀਂ ਕਰਨਾ ਚਾਹੀਦਾ? ਫਿਰ ਆਜੋ ਇਹਨੂੰ ਵੀ ਥੋੜਾ ਜਿਹਾ ਸੌਖੇ ਤਰੀਕੇ ਨਾਲ ਸੋਲਵ ਕਰ ਲੈਂਦੇ ਹਾਂ by doing an step up S I P. ਸ਼ੁਰੂ ਆਪਣੀ S I P ਤੁਸੀਂ ਪੰਦਰਾਂ ਹਜ਼ਾਰ ਤੋਂ ਹੀ ਕਰੋਗੇ ਤੇ ਹਰ ਸਾਲ ਉਸ S I P ਨੂੰ ਅੱਠ ਤੋਂ ਦਸ ਪਰਸੈਂਟ ਦੇ ਹਿਸਾਬ ਨਾਲ ਵੀ ਇਨਕਰੀਜ਼ ਕਰਦੇ ਹੋ, ਤੇ ਜੇਕਰ ਅੱਠ ਪਰਸੈਂਟ ਦੇ ਹਿਸਾਬ ਨਾਲ ਇਨਕਰੀਜ਼ ਕਰਦੇ ਹੋ ਤਾਂ ਉਹ ਡੇਢ ਕਰੋੜ ਹੈ ਜਿਹੜਾ, ਉਹ ਵੀਹ ਸਾਲ ਬਾਅਦ ਤੁਹਾਡਾ ਦੋ ਕਰੋੜ ਚਾਲੀ ਲੱਖ ਬਣ ਜਾਏਗਾ।
ਤੇ ਅਗਰ ਦਸ ਪਰਸੈਂਟ ਦੇ ਹਿਸਾਬ ਨਾਲ ਸਟੈਪ ਅਪ ਕਰਦੇ ਹੋ ਤਾਂ ਵੀਹ ਸਾਲ ਬਾਅਦ ਤੁਹਾਡਾ ਜਿਹੜਾ ਓਵਰਆਲ ਕਾਰਪਸ ਆ, ਉਹ ਦੋ ਕਰੋੜ ਅੱਸੀ ਲੱਖ ਰੁਪਏ ਬਣ ਜਾਏਗਾ, ਜੋ ਕਿ ਕਾਫੀ ਇੱਕ ਡੀਸੈਂਟ ਅਮਾਉਂਟ ਹੈ ਵੀਹ ਸਾਲ ਬਾਅਦ ਵੀ। ਹੁਣ ਇੱਕ ਲਾਸਟ ਮਿਸਟੇਕ ਦੀ ਗੱਲ ਕਰ ਲੈਂਦੇ ਹਾਂ, ਜੋ ਅਕਸਰ ਹੀ ਬਹੁਤ ਸਾਰੇ ਲੋਕ ਕਰਦੇ ਆ। ਉਹ S I P ਕਰਦੇ ਪੰਜ ਤੋਂ ਸੱਤ ਸਾਲ ਦੇ ਲਈ ਤੇ ਰਿਟਰਨ ਐਕਸਪੈਕਟ ਕਰਦੇ ਆ ਬਾਰਾਂ ਤੋਂ ਪੰਦਰਾਂ ਪਰਸੈਂਟ ਦੇ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਵੀ ਇਹ ਵਰਸਟ ਸਟ੍ਰੈਟਜੀ ਹੈ। ਮੇਰੀ ਆਬਜ਼ਰਵੇਸ਼ਨ ਦੇ ਅਕੋਰਡਿੰਗ ਜਿਹੜਾ ਮਾਰਕੀਟ ਹੈ ਨਾ, ਉਹ ਸਾਈਕਲ ਦੇ ਵਿੱਚ ਚੱਲਦਾ। ਬੁੱਲ ਮਾਰਕੀਟ ਤੋਂ ਬਾਅਦ ਬੀਅਰ ਮਾਰਕੀਟ ਤੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਜਿਹੜਾ ਇੱਕ ਸਾਈਕਲ ਹੈ, ਇਹਨੂੰ ਪੰਜ ਤੋਂ ਸੱਤ ਸਾਲ ਦਾ ਟਾਈਮ ਲੱਗਦਾ ਹੈ, ਕਦੇ-ਕਦੇ ਇਸ ਤੋਂ ਜ਼ਿਆਦਾ ਲੰਬਾ ਸਮਾਂ ਵੀ ਲੱਗ ਜਾਂਦਾ ਹੈ। ਤੇ ਜੇਕਰ ਤੁਸੀਂ ਮਾਰਕੀਟ ਦੇ ਵਿੱਚ ਵਧੀਆ ਰਿਟਰਨਸ ਕਮਾਉਣੇ ਆ ਤਾਂ ਘੱਟੋ ਘੱਟ ਤੁਹਾਨੂੰ ਇੱਕ ਤੋਂ ਦੋ ਸਾਈਕਲ ਪੇਸ਼ੈਂਟ ਰਹਿਣਾ ਪੈਂਦਾ ਹੈ, ਜਿਹਦਾ ਮਤਲਬ ਹੈ ਪੰਦਰਾਂ ਤੋਂ ਅਠਾਰਾਂ ਸਾਲ। ਤੇ ਇਹਨੂੰ ਪ੍ਰੂਵ ਕਰਨ ਦੇ ਲਈ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਾਟਾ ਦਿਖਾਉਣਾ ਚਾਹੁੰਦਾ। ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ ਦੇ ਵਿੱਚ ਕੁਝ ਇੱਦਾਂ ਦੇ ਫੰਡ ਦਿਖਾਏ ਸੀ ਜਿਹਨੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਦੋ ਤੋਂ ਪੰਜ ਪਰਸੈਂਟ ਦੇ ਰਿਟਰਨ ਦਿੱਤੇ ਸੀ। ਤੇ ਜੇਕਰ ਪਿਛਲੇ ਵੀਹ ਸਾਲ ਦਾ ਡਾਟਾ ਦੇਖੀਏ ਤਾਂ ਉਹੀ ਕੁਝ ਵਰਸਟ ਪਰਫਾਰਮਿੰਗ ਫੰਡਸ ਨੇ ਜਿਹੜੇ ਨੌਂ ਤੋਂ ਦਸ ਪਰਸੈਂਟ ਦਾ ਰਿਟਰਨਸ ਦੇ ਰਹੇ ਸੀ। ਸੋ ਕਦੇ ਵੀ S I P ਇਹ ਸੋਚ ਕੇ ਨਾ ਕਰੋ ਵੀ ਮੈਂ ਪੰਜ ਸੱਤ ਸਾਲ ਬਾਅਦ ਪੈਸਾ ਕਢਵਾ ਲੂੰਗਾ। ਹੋ ਸਕਦਾ ਤੁਹਾਨੂੰ ਇਸ ਚੀਜ਼ ਦੇ ਚੱਲਦੇ ਹੋਏ ਭਾਰੀ ਨੁਕਸਾਨ ਝੱਲਣਾ ਪਵੇ। ਸੋ ਇਹ ਸੀ ਪੰਜ ਲੈਸਰ ਨੋਨ ਫੈਕਟਸ ਜਿਹੜੇ ਹੁਣ ਤੱਕ ਤੁਹਾਡੇ ਤੋਂ ਹਿਡਨ ਸੀ। ਸੋ ਨੈਕਸਟ ਟਾਈਮ ਜਦੋਂ ਵੀ ਤੁਹਾਨੂੰ ਕੋਈ S I P ਬਾਰੇ ਰੈਕਮੈਂਡ ਕਰੇ ਤਾਂ ਇਹ ਪੰਜ ਪੁਆਇੰਟਸ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਰੱਖਿਓ। S I P ਦੇ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਤੁਹਾਨੂੰ ਇਹ ਪੈਸਾ ਸੇਵ ਤੇ ਇਨਵੈਸਟ ਕਰਨ ਦੀ ਆਦਤ ਪਾਉਂਦੀ ਹੈ। ਇਸ ਤੋਂ ਇਲਾਵਾ S I P ਤੁਹਾਡੇ ਪੋਰਟਫੋਲੀਓ ਨਾਲ ਕੋਈ ਬਹੁਤਾ ਵੱਡਾ ਜਾਦੂ ਨਹੀਂ ਕਰਨ ਵਾਲੀ। ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.